ਪਿਛਲੇ ਦਿਨੀ ਜਿੱਥੇ ਪੰਜਾਬ ਸਰਕਾਰ ਵੱਲੋਂ ਲੋਕਾਂ ਤੇ ਵਿੱਤੀ ਬੋਝ ਪਾਇਆ ਗਿਆ ਸੀਗਾ ਕਿ ਗੱਡੀਆਂ ਤੇ ਮੋਟਰਸਾਈਕਲਾਂ ਦੀਆਂ ਆਰਸੀਆਂ ਦੇ ਵਿੱਚ ਵਾਧਾ ਕਰਕੇ, ਹੁਣ ਇੱਕ ਨਵਾਂ ਬੋਝ ਪੰਜਾਬ ਵਾਸੀਆਂ ਦੇ ਉੱਤੇ ਪੈ ਗਿਆ, ਉਹ ਹੈ ਕਿ ਪੈਟਰੋਲ ਤੇ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਨੇ ਉਹ ਵੱਧ ਗਈਆਂ ਨੇ। ਪਰ ਨਾਲ ਹੀ ਮੈਂ ਇਹਦੇ ਦੱਸ ਦਿਆਂ ਕਿ ਬਿਜਲੀ ਦੇ ਵਿੱਚ ਵੀ ਸੱਤ ਕਿਲੋ ਵਾਟ ਦੇ ਉੱਤੇ ਜਿਹੜੀ ਤਿੰਨ ਰੁਪਏ ਸਬਸਿਡੀ ਮਿਲਦੀ ਸੀ, ਉਹਦੇ 'ਚ ਵੀ ਜਿਹੜੀ ਹੈ ਕਿ ਕਟੌਤੀ ਕਰ ਦਿੱਤੀ ਗਈ ਹੈ। ਪੂਰੇ ਤਰੀਕੇ ਦੇ ਨਾਲ ਜਿਹੜਾ ਕਿ ਪੰਜਾਬ ਵਾਸੀਆਂ ਦੇ ਉੱਤੇ ਵਿੱਤੀ ਬੋਝ ਜਿਹੜਾ ਪੈ ਗਿਆ। ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਅੱਜ ਡਿਸਟ੍ਰਿਕਟ ਲੈਵਲ ਦੇ ਉੱਤੇ ਜਿਹੜਾ ਹੈ ਕਿ ਮੰਗ ਪੱਤਰ ਆਪਣੀ ਦੇ ਰਹੀ ਹੈ। ਇਸ ਵਕਤ ਮੇਰੇ ਨਾਲ ਐਮਐਲਏ ਸੁਖਵਿੰਦਰ ਕੋਟਲੀ ਆਦਮਪੁਰ ਤੋਂ ਮੌਜੂਦ ਨੇ। ਵਿਧਾਨ ਸਭਾ ਦੇ ਵਿੱਚ ਤਲਖਬਾਜ਼ੀ ਵੀ ਹੋਈ, ਮੁੱਦਾ ਪਰ ਕਿਤੇ ਨਹੀਂ ਦਿਸਿਆ, ਪਰ ਆ ਇੱਕ ਵਿਧਾਨ ਸਭਾ ਮੁੱਕਦਿਆਂ ਹੀ ਨਵਾਂ ਫੈਸਲਾ ਆ ਗਿਆ ਪੰਜਾਬ ਵਾਸੀਆਂ ਦੇ ਉੱਤੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ। ਕਿਵੇਂ ਵੇਖਦੇ ਪਏ ਹੋ?
ਦੇਖੋ, ਇਹ ਬੜਾ ਮੰਦਭਾਗਾ ਫੈਸਲਾ ਭਗਵੰਤ ਮਾਨ ਦੀ ਸਰਕਾਰ ਦਾ ਹੈ ਕਿ ਪਹਿਲਾਂ ਤਾਂ ਜਿਹੜੀਆਂ ਸਾਡੇ ਰਜਿਸਟ੍ਰੇਸ਼ਨਸ ਹੁੰਦੀਆਂ ਸੀ ਗੱਡੀਆਂ ਦੀਆਂ, ਉਹਨਾਂ ਦੇ ਉੱਤੇ ਟੈਕਸ ਲਗਾ ਦਿੱਤੇ।
ਹੂੰ ਹੂੰ
ਹੁਣ ਕਾਂਗਰਸ ਦੀ ਸਰਕਾਰ ਵੇਲੇ ਤਿੰਨ ਰੁਪਏ ਪ੍ਰਤੀ ਯੂਨਿਟ ਜਿਹੜਾ ਆ ਉਹ ਸਬਸਿਡੀ ਦਿੱਤੀ ਜਾਂਦੀ ਸੀ, ਉਹਨੂੰ ਸਿੱਧੇ ਤੌਰ ਦੇ ਉੱਤੇ ਰੱਦ ਕਰ ਦਿੱਤਾ ਗਿਆ, ਜਿਹੜਾ ਹਰੇਕ ਵਿਅਕਤੀ ਦੇ ਉੱਤੇ ਅਸਰ ਪਿਆ।
ਹੂੰ ਠੀਕ ਹੈ, ਠੀਕ ਹੈ।
ਔਰ ਕਹਿੰਦੇ ਜੀ ਤਿੰਨ ਸੌ ਯੂਨਿਟ ਫ੍ਰੀ ਜਾਰੀ ਰੱਖਾਂਗੇ, ਉਹ ਤਾਂ ਅਸੀਂ ਵੀ ਦੇ ਰਹੇ ਸੀ ਚਾਰ ਸੌ ਯੂਨਿਟ ਪਹਿਲਾਂ।
ਹੂੰ ਹੂੰ
ਇਹਨਾਂ ਨੇ ਫਿਰ ਕੀ ਕੀਤਾ?
ਹੂੰ
ਅਸੀਂ ਫ੍ਰੀ ਦੇ ਰਹੇ ਸੀ, ਇਹਨਾਂ ਦੀ ਜਦੋਂ ਤਿੰਨ ਸੌ ਇੱਕ ਹੋ ਜਾਏ
ਹੂੰ ਹੂੰ
ਤੇ ਉਹਦੇ ਤੇ ਸਾਰਾ ਚਾਰजेस ਦੇਣਾ ਪੈਂਦਾ, ਛੇ ਸੌ ਇੱਕ ਹੋ ਜਾਏ ਤੇ ਛੇ ਸੌ ਇੱਕ ਦਾ ਦੇਣਾ ਪੈਂਦਾ।
ਠੀਕ ਹੈ।
ਅਸੀਂ ਤਾਂ ਬਿਲਕੁਲ ਫ੍ਰੀ ਦੇ ਰਹੇ ਸੀ ਤੇ ਅਸੀਂ ਤਿੰਨ ਰੁਪਏ ਜਿਹੜੇ ਹੋਰ ਦੇ ਰਹੇ ਸੀ ਸਬਸਿਡੀ ਦੇ, ਉਹ ਖਤਮ ਕਰ ਦਿੱਤੇ।
ਹੂੰ ਹੂੰ
ਤਾਂ ਫਿਰ ਇਹਦਾ ਮਤਲਬ ਹੈ ਕਿ ਸਰਕਾਰ ਨੇ ਲੋਕਾਂ ਦੇ ਉੱਤੇ ਬੋਝ ਪਾ ਕੇ ਬੜਾ ਮਾੜਾ ਕੰਮ ਜਿਹੜਾ ਉਹ ਕੀਤਾ।
ਹੂੰ ਹੂੰ ਹੂੰ
ਦੂਸਰਾ, ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਧਾ ਦਿੱਤੀਆਂ, ਉਹਦੇ ਤੇ ਵੈਟ ਟੈਕਸ ਅੱਗੇ ਥੋੜਾ ਵੈਟ ਲੱਗਾ ਹੋਇਆ।
ਹੂੰ ਹੂੰ
ਬਜਟ ਦੇ ਅੰਦਰ ਨਵੇਂ ਟੈਕਸ ਲਾਉਣ ਦੀ ਕੋਈ ਪ੍ਰੋਵੀਜ਼ਨ ਹੀ ਨਹੀਂ ਸੀ। ਮੈਂ ਪੰਜਾਬ ਦੀ ਵਿਧਾਨ ਸਭਾ ਦਾ ਮੈਂਬਰ ਹਾਂ, ਸਰਕਾਰ ਨੇ ਉਹਦੇ ਅੰਦਰ ਕੋਈ ਜਦੋਂ ਬਜਟ ਪੇਸ਼ ਕੀਤਾ, ਇਹ ਬਿਨਾਂ ਰਹਿਤ ਟੈਕਸ ਲੋਕਾਂ ਨੂੰ ਡਰਾਮਾ ਦਿਖਾਉਣ ਦੇ ਲਈ ਹਰਪਾਲ ਚੀਮਾ ਨੇ ਕੀਤਾ।
ਹੂੰ ਠੀਕ, ਬਿਲਕੁਲ। ਹੂੰ
ਮੁੱਖ ਮੰਤਰੀ ਜੀ ਬੈਠੇ ਉਦੋਂ ਹੱਸਦੇ ਸੀਗੇ ਅੰਦਰ ਬੈਠੇ, ਪਤਾ ਉਹਨੂੰ ਵੀ ਸੀਗਾ ਵੀ ਟੈਕਸ ਲਾਉਣਾ ਹੀ ਪੈਣਾ।
ਹੂੰ ਹੂੰ
ਹੁਣ ਜਿਹੜੇ ਆ ਉਹ ਉਹ ਪੈਟਰੋਲ ਤੇ ਡੀਜ਼ਲ ਤੇ ਟੈਕਸ ਲਾਤਾ, ਇੱਕ ਆਮ ਵਿਅਕਤੀ ਤੋਂ ਲੈ ਕੇ ਵਪਾਰੀ ਤੱਕ ਉਹਨੂੰ ਅਸਰ ਹੋਏਗਾ।
ਹੂੰ ਬਿਲਕੁਲ ਠੀਕ ਹੈ। ਹੂੰ
ਤੁਸੀਂ ਵੀ ਰੋਜ਼ ਆਪਣੀ ਗੱਡੀ ਦੇ ਤੇਲ, ਤੁਹਾਡੇ ਤੇ ਵੀ ਅਸਰ ਹੋਏਗਾ, ਹਰੇਕ ਵਰਗ ਤੇ।
ਹੂੰ ਹੂੰ
ਇਸ ਕਰਕੇ ਭਗਵੰਤ ਮਾਨ ਦਾ ਇਹ ਫੈਸਲਾ ਪੰਜਾਬ ਦੇ ਲੋਕਾਂ ਦੇ ਉੱਤੇ ਵਿੱਤੀ ਬੋਝ ਪਾ ਕੇ ਉਹਨਾਂ ਦੀ ਆਰਥਿਕਤਾ ਨੂੰ ਢਾਹ ਲਾਉਣਾ ਹੈ।
ਹੂੰ
ਅੱਜ congress ਪਾਰਟੀ ਵੱਲੋਂ ਇਹਦੇ ਵਿਰੋਧ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਕੀਤੇ ਗਏ ਔਰ ਡੀਸੀ ਦੇ ਰਾਹੀਂ ਮੈਮੋਰੰਡਮ ਦਿੱਤੇ ਗਏ ਨੇ। ਅੱਜ ਵੀ ਅਸੀਂ ਇੱਥੇ ਸਾਡੀ ਸਮੁੱਚੀ ਲੀਡਰਸ਼ਿਪ ਵੱਲੋਂ ਲਾਡੀ ਸ਼ੇਰੋਵਾਲੀਆ ਜੀ, ਐਮਐਲਏ ਸਾਹਿਬ ਰਜਿੰਦਰ ਬੇਰੀ ਜੀ, ਹੋਰ ਉਹਨਾਂ ਦੀ ਅਗਵਾਈ ਦੇ ਅੰਦਰ ਜਿਹੜਾ ਉਹ ਇੱਥੇ ਮੈਮੋਰੰਡਮ ਦਿੱਤਾ ਗਿਆ ਔਰ ਅਸੀਂ ਮੰਗ ਕੀਤੀ ਹੈ ਕਿ ਤੁਰੰਤ ਇਹਨੂੰ ਜਿਹੜਾ ਉਹ ਰੱਦ ਕੀਤਾ ਜਾਣਾ ਚਾਹੀਦਾ ਔਰ ਲੋਕਾਂ ਦੇ ਉੱਤੇ ਜਿਹੜਾ ਬੋਝ ਪਾਇਆ ਇਹ ਬਿਲਕੁਲ ਵੀ ਪਾਉਣਾ ਨਹੀਂ ਚਾਹੀਦਾ।
ਹੂੰ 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 ਕੋਟਲੀ ਸਾਹਿਬ, ਮੇਰਾ ਇੱਕ ਸਵਾਲ ਹੈ, ਲੈਜਿਸਲੇਟਿਵ ਅਸੈਂਬਲੀ ਦੇ ਤੁਸੀਂ ਮੈਂਬਰ ਹੋ, ਅਸਲ ਵਜ੍ਹਾ ਇਹਦੇ ਮਗਰ ਪੰਜਾਬ ਦੀ ਵਿੱਤੀ ਹਾਲਤ ਸਹੀ ਮਾਇਨਿਆਂ ਦੇ ਵਿੱਚ ਗੜਬੜਾਹਟ ਹੋਣੀ ਇਹਦਾ ਹੀ ਕਾਰਨ?
ਕਿਉਂ ਨਹੀਂ? ਮੈਂ ਤਾਂ ਮੈਂ ਤਾਂ ਕਿਹਾ ਕਿ ਸਰਕਾਰ ਕਹਿੰਦੀ ਸੀ ਕਰਜ਼ਾ ਮੁਕਤ ਪੰਜਾਬ, ਧਰਨਾ ਮੁਕਤ ਪੰਜਾਬ, ਠੀਕ ਹੈ ਕਿ ਨਹੀਂ ਜੀ?
ਹੂੰ
ਇਹੀ ਗੱਲ ਕਰਦੇ ਤੇ ਨਸ਼ਾ ਮੁਕਤ ਪੰਜਾਬ।
ਸਰਕਾਰ ਦੇ ਮੈਨੀਫੈਸਟੋ 'ਚ ਵੀ ਸੀਗਾ ਨਵਾਂ ਟੈਕਸ ਕੋਈ ਨਹੀਂ।
ਸੁਣੋ, ਜਦੋਂ ਜਦੋਂ ਕਰਜ਼ਾ ਮੁਕਤ ਦੀ ਗੱਲ ਆ ਗਈ ਤੇ ਅਸੀਂ ਪੌਣੇ ਤਿੰਨ ਲੱਖ ਕਰੋੜ ਕਰਜ਼ਾ ਛੱਡਿਆ ਸੀ, ਹੁਣ ਛੇ ਹੋ ਗਿਆ।
ਹਾਂ ਹਾਂ
ਜਿੱਦਣ ਇਹ ਛੱਡਣਗੇ ਤੇ ਇਹ ਇਹ ਦਸ ਦੇ ਕਰੀਬ ਮਤਲਬ ਜਾਣੀ ਪਹੁੰਚ ਜਾਏਗਾ, ਇਹ ਤਾਂ ਮਰ ਜਾਂਗੇ ਅਸੀਂ। ਤਾਂ ਪੰਜਾਬ ਨੂੰ ਮਾਰ ਦਿੱਤਾ ਭਗਵੰਤ ਮਾਨ ਨੇ। ਇਹ ਕਹਿੰਦਾ ਸੀਗਾ ਕਿ ਵੀਹ ਹਜ਼ਾਰ ਕਰੋੜ ਰੁਪਈਆ ਅਸੀਂ ਮਾਈਨਿੰਗ ਤੋਂ ਲੈ ਕੇ ਆਵਾਂਗੇ, ਪੱਚੀ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਪਾਲਿਸੀ ਤੋਂ ਲੈ ਕੇ ਆਵਾਂਗੇ, ਤੀਹ ਹਜ਼ਾਰ ਕਰੋੜ ਰੁਪਈਆ ਕਹਿੰਦੇ ਜਿਹਦੀ ਕਰਪਸ਼ਨਸ ਹੁੰਦੀ ਆ ਪੂਰੇ ਬਜਟ ਦੇ ਅੰਦਰ, ਵੀ ਤੀਹ ਹਜ਼ਾਰ ਕਰੋੜ ਰੁਪਈਆ ਲੈ ਕੇ ਅਸੀਂ ਪਚਾਸੀ ਹਜ਼ਾਰ ਕਰੋੜ ਰੁਪਈਆ ਦਾ ਕਹਿੰਦੇ ਐ ਚੁਟਕੀ ਮਾਰ ਕੇ, ਜਿੱਦਾਂ ਜਿੱਦਾਂ ਐਮਐਸਪੀ ਇਦਾਂ ਚੁਟਕੀ ਤੇ ਮਿਲ ਗਈ ਨਾ, ਉੱਥੇ ਭਰਾਵਾ ਟੈਕਸ ਮਿਲ ਗਿਆ ਨਾ।
ਹੂੰ ਹੂੰ ਉਂਗਲਾਂ ਤੇ ਗਿਣਾ ਕੇ ਸੀਗਾ। ਹੂੰ ਹੂੰ
ਉਹ ਪਚਾਸੀ ਹਜ਼ਾਰ ਕਰੋੜ ਆਇਆ।
ਹੂੰ
ਕਹਿੰਦੇ ਸੀ ਅਸੀਂ ਕਰਜ਼ਾ ਜਿਹੜਾ ਉਹਨੂੰ ਘਟਾਵਾਂਗੇ, ਤੇ ਆ ਹੁਣ ਫੇ ਕਰਜ਼ਾ ਉਹ ਹੋਰ ਸਿਰ ਚੜਨ ਦੀ ਬਜਾਏ ਇੱਕ ਡਰਾਮਾ ਕਰਕੇ ਕਿ ਇਧਰੋਂ ਪੈਸੇ ਜਿਹੜੇ ਆ ਕਰਾ ਲਓ ਤੇ ਉਧਰਲਾ ਜਿਹੜਾ ਅਮਾਉਂਟ ਆ ਉਹ ਥੋੜਾ ਜਿਹਾ ਨਾ ਵਧੇ, ਉਹ ਵਧਣਾ ਹੀ ਵਧਣਾ।
ਹੂੰ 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 ਹੂੰ
ਉਹਨੂੰ ਭਗਵੰਤ ਮਾਨ ਰੋਕ ਨਹੀਂ ਸਕਦਾ, ਨਾ ਹਰਪਾਲ ਚੀਮਾ ਰੋਕ ਸਕਦਾ, ਕਿਉਂਕਿ ਇੰਨੀ ਇੰਸਟਾਲਮੈਂਟ ਹੀ ਕਰਜ਼ਿਆਂ ਦੀ ਵਾਪਸ ਜਾ ਰਹੀ ਹੈ। ਵਿੱਤੀ ਸੰਕਟ ਪੰਜਾਬ ਦੇ ਅੰਦਰ ਬੁਰੀ ਤਰ੍ਹਾਂ ਹੋ ਚੁੱਕਾ ਹੈ। ਇਸ ਕਰਕੇ ਇਹ ਪੈਟਰੋਲ ਡੀਜ਼ਲ ਦੇ ਉੱਤੇ ਟੈਕਸ ਲਾ ਕੇ, ਬਿਜਲੀ ਰਿਆਇਤਾਂ ਦੇ ਵਾਧਾ ਕਰਕੇ ਔਰ ਸਾਡੇ ਵੱਲੋਂ ਦਿੱਤੀਆਂ ਸਹੂਲਤਾਂ ਨੂੰ ਵਾਪਸ ਲੈਣਾ ਮੰਦਭਾਗਾ। ਮੈਂ ਇਹਦੀ ਘੋਰ ਨਿੰਦਾ ਕਰਦਾ। ਭਗਵੰਤ ਮਾਨ ਜੀ, ਇਹਦੇ ਨਤੀਜੇ ਭੁਗਤਣ ਲਈ ਤਿਆਰ ਰਹੋ।
ਠੀਕ ਹੈ,
ਲੋਕਾਂ ਨੇ ਤੁਹਾਨੂੰ ਇਸ ਤਰੀਕੇ ਨਾਲ ਪੰਜਾਬ ਦੇ ਅੰਦਰੋਂ ਦੌੜਾਉਣਾ ਹੈ ਕਿ ਫਿਰ ਤੁਹਾਨੂੰ ਦੌੜਨ ਲਈ ਰਾਹ ਨਹੀਂ ਲੱਭਣਾ।
ਮੇਰਾ ਮੇਰਾ ਇੱਕ ਸਵਾਲ ਹੈ ਕੋਟਲੀ ਸਾਹਿਬ, ਕੈਗ ਦੀ ਰਿਪੋਰਟ ਦੇ ਵਿੱਚ ਸੈਂਟਰ ਕਹਿੰਦੀ ਸਾਨੂੰ ਕਈ ਹਜ਼ਾਰ ਕਰੋੜ ਦਾ ਜਿਹੜਾ ਕਿ ਉਹ ਹਿਸਾਬ ਨਹੀਂ ਮਿਲਦਾ ਪਿਆ, ਸਾਨੂੰ ਯੂਸੀ ਨਹੀਂ ਦਿੱਤੇ ਜਾ ਰਹੇ, ਦੂਜੇ ਪਾਸੇ ਪੰਜਾਬ ਜਾ ਕਿੱਧਰਲੇ ਪਾਸੇ ਰਿਹਾ?
ਮੈਂ ਤਾਂ ਮੈਂ ਤਾਂ ਪੰਜਾਬ ਦੀ ਵਿਧਾਨ ਸਭਾ ਚ ਹੁਣ ਰਿਕਾਰਡ ਕਿਹਾ ਕਿ ਹੈਲਥ ਦਾ ਪੈਸਾ ਕਿੱਥੇ ਗਿਆ?
ਹੂੰ
ਜਿਹੜਾ ਪੈਸਾ ਹੈਲਥ ਦਾ ਆਉਂਦਾ ਸੀ ਉਹ ਮਹੱਲਾ ਕਲੀਨਿਕਾਂ ਤੇ ਕੂਚੀ ਮਾਰ ਕੇ ਪੂਰਾ ਕਰਤਾ। ਸਰਕਾਰ ਨੇ ਪੈਸੇ ਬੰਦ ਕਰਤੇ, ਉਹ ਕਹਿੰਦੇ ਤੁਹਾਨੂੰ ਇਸ ਕੰਮ ਲਈ ਥੋੜੀ ਦਿੱਤੇ ਆ।
ਠੀਕ ਹੈ।
ਰੂਰਲ ਡਿਵੈਲਪਮੈਂਟ ਦਾ ਪੈਸਾ ਇਸ ਕਰਕੇ ਬੰਦ ਕਰ ਦਿੱਤਾ ਕਿ ਤੁਸੀਂ ਤਾਂ ਉਹਦਾ ਹਿਸਾਬ ਕਿਤਾਬ ਹੀ ਨਹੀਂ ਦੇ ਰਹੇ।
ਹੂੰ
ਤਾਂ ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ?
ਠੀਕ
ਵਿੱਤ ਮੰਤਰੀ ਔਰ ਮੁੱਖ ਮੰਤਰੀ ਜ਼ਿੰਮੇਵਾਰ ਹੈ। ਇਹ ਪੰਜਾਬ ਨੂੰ ਬੁਰੀ ਤਰ੍ਹਾਂ ਬਰਬਾਦ ਕਰਕੇ ਜਾਣਗੇ। ਮੇਰੇ ਖਿਆਲ ਦੇ ਅੰਦਰ ਭਗਵੰਤ ਮਾਨ ਜੀ, ਜੇ ਤੇਰੇ ਤੋਂ ਨਹੀਂ ਸਰਕਾਰ ਚੱਲਦੀ ਤੇ ਆਰਾਮ ਨਾਲ ਗਾਉਣ ਵਜਾਉਣ ਵਾਲਾ ਕੰਮ ਕਰ ਤੇ ਮੁਰਗੀ ਖਾਨਾ ਖੋਲ ਲਾ, ਸਿਕਿਉਰਿਟੀ ਸਿਕਿਉਰਿਟੀ ਨਾ ਵਧਾ ਤੇ ਨਜ਼ਾਰੇ ਲੈ।
ਠੀਕ ਹੈ।
ਇਸ ਸੁਖਵਿੰਦਰ ਕੋਟਲੀ, ਜਿਨ੍ਹਾਂ ਨੇ ਵੈਟ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਤੇ ਪੈਟਰੋਲ ਤੇ ਡੀਜ਼ਲ ਦਾ ਜੋ ਇਸ ਵੇਲੇ ਮੌਜੂਦਾ ਸਮੇਂ ਦਾ ਰੇਟ ਆ ਉਹਨੂੰ ਲੈ ਕੇ ਸਰਕਾਰ ਤੇ ਤਿੱਖੇ ਤੰਜ ਕਸੇ ਨੇ ਤੇ ਨਾਲ ਹੀ ਗੱਲਾਂ ਆਖੀਆਂ ਨੇ ਕਿ ਸਰਕਾਰ ਜਿਸ ਪਾਸੇ ਵੱਲ ਪੰਜਾਬ ਨੂੰ ਲੈ ਕੇ ਜਾ ਰਹੀ ਹੈ ਉਹ ਬੇਹੱਦ ਗੰਭੀਰ ਹੈ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਾਮਿਤ ਸਿੰਘ, PTC News, Jalandhar.